ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਮੈਂ ਪਹਿਲੀ ਵਾਰ ਕਿਸੇ ਨੂੰ ਆਪਣੇ ਮਨ ਦੀ ਕੋਠੜੀ ਵਿੱਚ ਇੰਜ ਬਿਠਾਇਆ ਸੀ ਤੇ ਉਸ ਨਾਲ ਜ਼ਿੰਦਗੀ ਜਿਉਣ ਦੇ ਸੁਪਨੇ ਗੁੰਦੇ ਸਨ। ਮੈਂ ਕਮਲੀ ਉਹਨਾਂ ਮਾਸੂਮ ਸੁਪਨਿਆਂ ਨੂੰ ਹਕੀਕਤ ਦੇ ਲੀੜੇ ਹੰਢਾਉਂਦਿਆਂ ਵੇਖਣ ਦੀ ਬੇਸਬਰੀ ਨਾਲ ਉਡੀਕਣ ਲੱਗ ਪਈ ਸਾਂ। ਬੜੀਆਂ ਰੀਝਾਂ ਨਾਲ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੀ ਰਹੀ। ਜਸਵੰਤ ਦਾ ਨਾਂ ਸੁਣਦੇ ਹੀ ਮੇਰਾ ਚਿਹਰਾ ਲਾਲ ਹੋ ਜਾਂਦਾ ਸੀ। ਮੇਰੀਆਂ ਗੱਲ੍ਹਾਂ ਵਿੱਚੋਂ ਅਜੀਬ ਜਿਹਾ ਸੇਕ ਨਿਕਲਣ ਲੱਗਦਾ। ਮੈਨੂੰ ਇੰਜ ਲੱਗਦਾ ਜਿਵੇਂ ਉਹ ਮੇਰੇ ਕੋਲ ਹੋਵੇ। ਮੈਂ ਸ਼ੀਸ਼ੇ ਵਿੱਚ ਉਹਨੂੰ ਕਿਆਸਦੀ ਹੋਈ ਸੰਗਦੀ ਰਹਿੰਦੀ। ਸ਼ੀਸ਼ੇ ਨਾਲ ਵੀ ਆਪਣੀਆਂ ਨਜ਼ਰਾਂ ਨਾ ਮਿਲਾ ਪਾਉਂਦੀ। ਪਰ ਮੈਨੂੰ ਨਹੀਂ ਸੀ ਪਤਾ ਕਿ ਕੁਝ ਸੁਪਨੇ ਤਾਂ ਅਧੂਰੇ ਰਹਿਣ ਲਈ ਹੀ ਅੱਖਾਂ ਵਿੱਚ ਜੰਮਦੇ ਤੇ ਰੂਹ ਨੂੰ ਜ਼ਖਮੀ ਕਰ ਜ਼ਿੰਦਗੀ ਭਰ ਲਈ ਮਨ ਦੀ ਸਰਦਲ ਅੰਦਰ ਹੀ ਸੜਦੇ ਰਹਿੰਦੇ ਨੇ। ਇਹਨਾਂ ਜ਼ਖਮੀ ਸੁਪਨਿਆਂ ਨੇ ਮੇਰੀਆਂ ਸਾਰੀਆਂ ਸੱਧਰਾਂ ਤੇ ਰੀਝਾਂ ਨੂੰ ਆਪਣੇ ਕਾਲੇ ਪਰਛਾਵਿਆਂ ਹੇਠ ਦਬੋਚ ਲਿਆ। ਮੈਂ ਕਈ ਦਿਨ ਤੱਕ ਘਰੋਂ ਬਾਹਰ ਵੀ ਨਾ ਨਿਕਲੀ। ਮੁੜ-ਮੁੜ ਮੈਨੂੰ ਆਪਣੇ ਟੁੱਟੇ ਸੁਪਨੇ ਹਵਾ ਵਿੱਚ ਲਟਕਦੇ ਜੀਭਾਂ ਖਿਜਾਉਂਦੇ ਨਜ਼ਰ ਆਉਂਦੇ। ਮੈਂ ਘਰ ਦੇ ਕੰਮਾਂ ਕਾਰਾਂ ਵਿੱਚ ਰੁੱਝਣ ਦਾ ਯਤਨ ਕਰਦੀ ਰਹਿੰਦੀ। ਜਦੋਂ ਬੇਬੇ ਮੇਰੇ ਉਦਾਸ ਚਿਹਰੇ ਨੂੰ ਵੇਖਦੀ ਤਾਂ ਆਪ ਵੀ ਉਦਾਸੀ ਨਾਲ ਭਰ ਜਾਂਦੀ। ਮੇਰੇ ਮਾਂ-ਪਿਓ ਮੈਨੂੰ ਗੱਲੀਂ ਬਾਤੀਂ ਬਹੁਤ ਸਮਝਾਉਂਦੇ ਕਿ ਜ਼ਿੰਦਗੀ ਵਿੱਚ ਇੱਕ ਰਾਹ ਬੰਦ ਹੋਣ ਨਾਲ ਜ਼ਿੰਦਗੀ ਨਹੀਂ ਰੁਕਦੀ, ਪਰ ਮੈਨੂੰ ਤਾਂ ਹਰ ਪਲ ਇੰਜ ਲੱਗਦਾ ਜਿਵੇਂ ਮੇਰੀ ਜ਼ਿੰਦਗੀ ਤਾਂ ਇੱਥੇ ਹੀ ਠਹਿਰ ਗਈ ਹੋਵੇ। ਸਵੇਰੇ ਸ਼ਾਮ ਉੱਠਦੇ ਬਹਿੰਦੇ ਮੇਰੀਆਂ ਸੋਚਾਂ ਜਸਵੰਤ ਦੇ ਅੱਗੇ ਪਿੱਛੇ ਹੀ ਘੁੰਮਦੀਆਂ ਰਹਿੰਦੀਆਂ। ਮੈਂ ਉਸ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰਦੀ। ਮੇਰਾ ਘਰੋਂ ਬਾਹਰ ਨਿਕਲਣ ਨੂੰ ਭੋਰਾ ਚਿੱਤ ਨਾ ਕਰਦਾ। ਜਿਹੜੇ ਸਕੂਲ ਵਿੱਚ ਮੈਂ ਪਹਿਲਾਂ ਪੜ੍ਹਾਉਂਦੀ ਸਾਂ, ਭਾਵੇਂ ਉੱਥੋਂ ਵੀ ਕਿੰਨੇ ਹੀ ਸੁਨੇਹੇ ਆ ਚੁੱਕੇ ਸਨ, ਪਰ ਮੈਂ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਜਵਾਬ ਦੇ ਦਿੰਦੀ, ਇਹ ਸੋਚ ਕੇ ਕਿ ਉੱਥੇ ਸਭ ਨੂੰ ਪਤਾ ਸੀ ਕਿ ਮੇਰਾ ਵਿਆਹ ਹੋਣ ਵਾਲਾ ਹੈ। ਮੈਂ ਤਾਂ ਕਾਰਡ ਤੇ ਮਠਿਆਈਆਂ ਦਾ ਡੱਬਾ ਵੀ ਆਪ ਦੇ ਕੇ ਆਈ ਸਾਂ, ਤੇ ਹੁਣ ਜਦੋਂ ਉਹ ਮੈਨੂੰ ਵਿਆਹ ਨਾ ਹੋਣ ਦਾ ਕਾਰਨ ਪੁੱਛਣਗੇ ਤਾਂ ਮੈਂ ਕੀ ਕਹਾਂਗੀ? ਜਦੋਂ ਮੇਰੀ ਕੁੜਮਾਈ ਹੋਈ, ਉਸ ਤੋਂ ਬਾਅਦ ਮੈਂ ਜਸਵੰਤ ਦੀਆਂ ਫੋਟੋਆਂ ਆਪਣੇ ਨਾਲ ਦੀਆਂ ਮੈਡਮਾਂ ਨੂੰ ਬੜੀ ਹੱਸ-ਹੱਸ ਕੇ ਵਿਖਾਉਂਦੀ ਹੁੰਦੀ ਸਾਂ ਤੇ ਮੈਂ ਉਸ ਦੀਆਂ ਸਿਫਤਾਂ ਕਰਦੀ ਨਾ ਸੀ ਥੱਕਦੀ। ਹੁਣ ਕਿਹੜੇ ਮੂੰਹ ਨਾਲ ਉਹਨੂੰ ਮਾੜਾ ਕਹਾਂ? ਡੈਡੀ ਜੀ ਆਪਣੀ ਧੀ ਨੂੰ ਖੁਸ਼ ਵੇਖਣਾ ਚਾਹੁੰਦੇ ਸਨ, ਇਸ ਲਈ ਉਹ ਹਰ ਯਤਨ ਕਰਦੇ ਮੇਰੇ ਚਿਹਰੇ ਤੇ ਮੁਸਕਰਾਹਟ ਲਿਆਉਣ ਦਾ। ਮੇਰੇ ਲਈ ਛੇਤੀ ਹੀ ਇੱਕ ਹੋਰ ਰਿਸ਼ਤਾ ਆ ਗਿਆ, ਪਰ ਮੈਂ ਇੰਨੀ ਛੇਤੀ ਦੁਬਾਰਾ ਕਿਸੇ ਵੀ ਤਰ੍ਹਾਂ ਦੇ ਨਵੇਂ ਰਿਸ਼ਤੇ ਵਿੱਚ ਬੱਝਣ ਲਈ ਤਿਆਰ ਨਹੀਂ ਸਾਂ। ਮੇਰੇ ਦਿਲ ਦੇ ਬਨੇਰੇ ਤੋਂ ਖੁਸ਼ੀਆਂ, ਰੀਝਾਂ ਤੇ ਤਾਂਘਾਂ ਨਾਂ ਦੇ ਪੰਛੀ ਤਾਂ ਜਿਵੇਂ ਉਡਾਰੀ ਮਾਰ ਕਿਧਰੇ ਦੂਰ ਉੱਡ ਗਏ ਸਨ।
ਮੈਨੂੰ ਸੜੇ ਹੋਏ ਸੁਪਨਿਆਂ ਦੀ ਹਵਾੜ ਬਹੁਤ ਪਰੇਸ਼ਾਨ ਕਰਦੀ। ਮੈਨੂੰ ਆਪਣਾ ਸਾਹ ਹਰ ਵੇਲੇ ਘੁੱਟਦਾ ਮਹਿਸੂਸ ਹੁੰਦਾ। ਇਸ ਨਵੇਂ ਰਿਸ਼ਤੇ ਲਈ ਭਾਵੇਂ ਡੈਡੀ ਜੀ ਪਹਿਲਾਂ ਤਾਂ ਨਾ ਨੁੱਕਰੀ ਕਰ ਰਹੇ ਸਨ, ਪਰ ਜਦੋਂ ਉਹਨਾਂ ਮੁੰਡੇ ਦੀ ਇੱਕ ਛੋਟੀ ਭੈਣ ਹੋਣ ਦੀ ਗੱਲ ਸੁਣੀ ਤਾਂ ਮੁੰਡਾ ਵੇਖਣ ਦਾ ਮਨ ਬਣਾ ਲਿਆ। ਉਹ ਸੋਚਣ ਲੱਗੇ ਕਿ ਧੀਆਂ ਵਾਲੇ ਨੇ ਤੇ ਧੀਆਂ ਵਾਲੇ ਹੀ ਧੀਆਂ ਦਾ ਦਰਦ ਸਮਝ ਸਕਦੇ ਨੇ। ਇੱਕ ਧੀ ਦੇ ਮਾਪੇ ਦੂਜੀ ਧੀ ਨੂੰ ਵੀ ਆਪਣੀ ਧੀ ਵਾਂਗੂ ਹੀ ਵੇਖਦੇ ਨੇ। ਇਸ ਲਈ ਮੇਰੇ ਪਿਓ ਨੇ ਰਿਸ਼ਤੇ ਲਈ ਹਾਮੀ ਭਰਦੇ ਹੋਏ ਦੇਖ ਦਿਖਾਈ ਦਾ ਦਿਨ ਵੀ ਰੱਖ ਲਿਆ, ਪਰ ਮੈਂ ਆਪਣੇ ਮਨ ਨੂੰ ਕਿਵੇਂ ਸਮਝਾਵਾਂ? ਇਹ ਸੋਚ ਮੇਰੇ ਮਨ ਤੇ ਫੈਲਣ ਲੱਗੀ। ਸ਼ਾਮ ਨੂੰ ਮੇਰਾ ਪਿਓ ਜਦੋਂ ਘਰ ਆਇਆ, ਬੇਬੇ ਦੇ ਮੰਜੇ ਤੇ ਬੈਠਾ ਆਪਣਾ ਮਨ ਫਰੋਲਣ ਲੱਗਿਆ। ਬੇਬੇ, ਅੱਜ ਮੈਂ ਬਹੁਤ ਖੁਸ਼ ਹਾਂ ਤੇ ਉਦਾਸ ਵੀ। ਮੈਨੂੰ ਸਮਝ ਨਹੀਂ ਲੱਗਦੀ ਮੈਂ ਖੁਸ਼ ਵੱਧ ਹਾਂ ਜਾਂ ਉਦਾਸ। ਮੇਰਾ ਰੋਣ ਨੂੰ ਜੀ ਕਰਦਾ। ਇੰਜ ਲੱਗਦਾ ਜਿਵੇਂ ਕਾਲਜੇ ਚੋਂ ਲਹੂ ਸਿਮ ਰਿਹਾ ਹੋਵੇ, ਪਰ ਦੂਜੇ ਪਾਸੇ ਖੁਸ਼ੀ ਵਿੱਚ ਉੱਚੀ ਉੱਚੀ ਗੀਤ ਗਾਉਣ ਨੂੰ ਵੀ ਚਿੱਤ ਕਰਦਾ। ਬੇਬੇ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ, ਪੁੱਤ, ਆਹ ਕਿਹੜੀ ਗੱਲ ਹੋਈ ਬਈ, ਹੱਸਣ ਨੂੰ ਵੀ ਚਿੱਤ ਕਰਦਾ ਤੇ ਰੋਣ ਨੂੰ ਵੀ। ਗੁਰਬਖਸ਼ ਸਿੰਘ ਮੇਰਾ ਪਿਓ ਆਪਣੀ ਖੁਸ਼ੀ ਆਪਣੀ ਮਾਂ ਨਾਲ ਸਾਂਝੀ ਕਰਦਾ ਹੋਇਆ ਆਖਣ ਲੱਗਾ, ਬੇਬੇ, ਆਪਣੀ ਮੁਸਕਾਨ ਲਈ ਰਿਸ਼ਤਾ ਆਇਆ, ਤੈਨੂੰ ਕੁਲਜੀਤ ਨੇ ਦੱਸ ਹੀ ਦਿੱਤਾ ਹੋਣਾ। ਮੈਂ ਖੁਸ਼ ਹਾਂ, ਮੇਰੀ ਧੀ ਦਾ ਘਰ ਵਸ ਜਾਊ, ਭਲਾ ਹੋਰ ਮੈਨੂੰ ਕੀ ਚਾਹੀਦਾ। ਦੁਖੀ ਇਸ ਕਰਕੇ ਕਿ ਮੇਰੀ ਸੋਨੇ ਵਰਗੀ ਧੀ ਦਾ ਪਹਿਲਾ ਸਾਕ ਟੁੱਟ ਗਿਆ, ਮੈਥੋਂ ਹੀ ਪਛਾਣੇ ਨਹੀਂ ਗਏ ਉਹ। ਇਸ ਕਾਰਨ ਮੇਰੀ ਰੂਹ ਵਲੂੰਧਰੀ ਜਾਂਦੀ ਹੈ ਜਦੋਂ ਵੀ ਚੇਤੇ ਕਰਦਾ। ਬੇਬੇ ਆਪਣੇ ਪੁੱਤ ਦਾ ਸਿਰ ਪਲੋਸਦੇ ਹੋਏ ਦਿਲਾਸਾ ਦਿੰਦੇ ਹੋਏ ਸਮਝਾਉਣ ਲੱਗੀ, ਪੁੱਤ, ਹੁਣ ਛੱਡ ਦੇ ਪਿਛਲੀਆਂ ਗੱਲਾਂ, ਅੱਗੇ ਬਾਰੇ ਸੋਚ। ਮੇਰਾ ਪਿਓ ਆਪਣੀ ਮਾਂ ਦੇ ਗੋਡੇ ਫੜ ਮੈਨੂੰ ਆਵਾਜ਼ ਮਾਰਦਾ ਹੋਇਆ, ਮੁਸਕਾਨ ਪੁੱਤ ਬਾਹਰ ਆ, ਬੇਬੇ ਕੋਲ ਬੈਠ, ਆ ਜਾ ਮੇਰੀ ਗੱਲ ਸੁਣ। ਆਪਣੇ ਪਿਓ ਤੇ ਦਾਦੀ ਦੀਆਂ ਗੱਲਾਂ ਸੁਣ ਮੈਂ ਅੰਦਰੋਂ ਅੰਦਰੀ ਆਪਣੇ ਆਪ ਨਾਲ ਦੋ ਚਾਰ ਹੋ ਰਹੀ ਸੀ। ਆਪਣੇ ਪਿਓ ਦੀ ਹਾਕ ਸੁਣ ਮੈਂ ਬਿਨਾਂ ਕੁਝ ਬੋਲਿਆਂ ਕਮਰੇ ਚੋਂ ਬਾਹਰ ਆ ਨੀਵੀਂ ਪਾ ਬੈਠ ਗਈ। ਬੇਬੇ ਮੇਰੇ ਵੱਲ ਵੇਖਦੇ ਹੋਏ ਕਹਿਣ ਲੱਗੀ, ਧੀਏ, ਕਈ ਵਾਰ ਕੋਈ ਇਨਸਾਨ ਧੱਕੇ ਨਾਲ ਸਾਡੀ ਜ਼ਿੰਦਗੀ ਵਿੱਚ ਸ਼ਾਮਲ ਹੋ ਕੇ ਕਿਸਮਤ ਦੀਆਂ ਲਕੀਰਾਂ ਵਿੱਚ ਕੋਈ ਨਾ ਕੋਈ ਜ਼ਖਮੀ ਲਕੀਰ ਵੀ ਵਾਹ ਦਿੰਦਾ। ਕੀ ਉਮਰ ਭਰ ਅਸੀਂ ਉਸ ਲਕੀਰ ਦੇ ਆਲੇ ਦੁਆਲੇ ਹੀ ਚੱਕਰ ਕੱਢਦੇ ਰਹੀਏ? ਕੀ ਉਸ ਲਕੀਰ ਨੂੰ ਭੁੱਲ ਕੇ ਅਸੀਂ ਨਵੀਆਂ ਰੀਝਾਂ ਸਿਰਜਦੀਆਂ ਲਕੀਰਾਂ ਨੂੰ ਨਹੀਂ ਵੇਖ ਸਕਦੇ, ਜਿਨ੍ਹਾਂ ਲਕੀਰਾਂ ਨਾਲ ਸਾਡੇ ਆਪਣਿਆਂ ਦੀਆਂ ਰੀਝਾਂ ਸੁਪਨੇ ਜੁੜੇ ਹੁੰਦੇ ਹਨ? ਮੇਰੇ ਬੁੱਲ੍ਹਾਂ ਤੇ ਪਸਰੀ ਚੁੱਪ ਨੂੰ ਵੇਖ ਡੈਡੀ ਜੀ ਠੰਡਾ ਸਾਹ ਭਰਦੇ ਹੋਏ ਆਖਣ ਲੱਗੇ, ਠੀਕ ਹੈ, ਜਿੱਦਾਂ ਤੇਰੀ ਮਰਜ਼ੀ, ਮੈਂ ਜਵਾਬ ਦੇ ਦਿੰਦਾ ਅਗਲਿਆਂ ਨੂੰ। ਬੇਬੇ ਮੇਰਾ ਸਿਰ ਪਲੋਸਦੇ ਹੋਏ, ਧੀਏ, ਲੱਗਦਾ ਮੇਰੇ ਭਾਗਾਂ 'ਚ ਹੀ ਨਹੀਂ ਲਿਖੇ ਤੇਰੇ ਵਿਆਹ ਦੇ ਚਾਅ ਵੇਖਣੇ। ਮੇਰਾ ਪਿਓ ਭਰੀਆਂ ਅੱਖਾਂ ਨਾਲ ਆਪਣੀ ਮਾਂ ਦੀ ਹਾਂ 'ਚ ਹਾਂ ਮਿਲਾਉਂਦੇ ਹੋਏ, ਬੇਬੇ, ਉਂਝ ਵੀ ਜਦੋਂ ਬੱਚੇ ਵੱਡੇ ਹੋ ਜਾਣ ਤਾਂ ਮਾਂ ਪਿਓ ਦੀ ਕਿੱਥੇ ਪੁੱਗਦੀ ਹੈ, ਬੱਚਿਆਂ ਦੀ ਹੀ ਮਾਪਿਆਂ ਨੂੰ ਮੰਨਣੀ ਪੈਂਦੀ ਹੈ। ਮੈਂ ਤਾਂ ਭੁੱਲ ਹੀ ਗਿਆ ਸਾਂ ਕਿ ਆਪਣੀ ਮੁਸਕਾਨ ਵੀ ਹੁਣ ਵੱਡੀ ਹੋ ਗਈ, ਆਪਣਾ ਭਲਾ ਬੁਰਾ ਆਪ ਸੋਚ ਸਕਦੀ ਹੈ, ਸਾਡੇ ਸੋਚਣ ਨਾਲ ਕੀ ਹੁੰਦਾ। ਆਪਣੇ ਪਿਓ ਦੀਆਂ ਗੱਲਾਂ ਸੁਣ ਮੇਰੀਆਂ ਅੱਖਾਂ 'ਚ ਅੱਥਰੂ ਟਪਕਣ ਲੱਗੇ। ਮੇਰੇ ਮੂੰਹੋਂ ਡੈਡੀ ਜੀ ਨੂੰ ਜੱਫੀ ਪਾ ਕੇ ਸਹਿਜ ਸੁਭਾਅ ਨਿਕਲਿਆ, ਡੈਡੀ ਜੀ, ਤੁਹਾਡੀ ਖੁਸ਼ੀ ਤੋਂ ਵੱਧ ਮੇਰੇ ਲਈ ਜ਼ਿੰਦਗੀ 'ਚ ਕੋਈ ਖੁਸ਼ੀ ਨਹੀਂ। ਜੇਕਰ ਤੁਸੀਂ ਖੁਸ਼ ਹੋ ਤਾਂ ਮੈਂ ਖੁਸ਼ ਹਾਂ। ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ। ਮੇਰੇ ਮੂੰਹੋਂ ਹਾਂ ਸੁਣ ਸਭ ਦੇ ਚਿਹਰਿਆਂ ਤੇ ਰੌਣਕ ਦੀ ਪਰਤ ਫੈਲਦਿਆਂ ਦੇਰ ਨਾ ਲੱਗੀ। ਹਰਿੰਦਰ ਸਰਕਾਰੀ ਨੌਕਰੀ ਤੇ ਸੀ, ਮੈਨੂੰ ਵੇਖ ਉਹਨੇ ਝੱਟ ਹਾਂ ਕਰ ਦਿੱਤੀ। ਜਦੋਂ ਮੈਥੋਂ ਪੁੱਛਿਆ ਗਿਆ, ਮੈਂ ਇਸ ਵਾਰ ਵੀ ਹਰਿੰਦਰ ਵੱਲ ਬਿਨਾਂ ਵੇਖਿਆਂ ਹੀ ਹਾਂ ਕਰ ਆਪਣੇ ਮਾਪਿਆਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਗਈ। ਪਰ ਮੇਰੀ ਮਾਂ ਕੁਲਜੀਤ ਨੂੰ ਅਜੇ ਵੀ ਤਸੱਲੀ ਨਹੀਂ ਸੀ। ਉਹ ਪਹਿਲਾਂ ਵਾਲੇ ਰਿਸ਼ਤੇ ਕਾਰਨ ਅੱਜ ਵੀ ਘਬਰਾਈ ਘਬਰਾਈ ਲੱਗ ਰਹੀ ਸੀ। ਉਹਨੇ ਜਦੋਂ ਮੈਨੂੰ ਨੇੜੇ ਹੋ ਕੇ ਪੁੱਛਿਆ, ਪੁੱਤ, ਕੋਈ ਧੱਕੇ ਵਾਲੀ ਗੱਲ ਨਹੀਂ, ਵੇਖ ਲੈ, ਜੇ ਤੈਨੂੰ ਹਰਿੰਦਰ ਪਸੰਦ ਹੈ ਤਾਂ ਹੀ ਹਾਂ ਕਰੀਂ। ਮੈਂ ਆਪਣੇ ਚਿਹਰੇ ਤੇ ਮੁਸਕਰਾਹਟ ਲਿਆ ਕੇ, ਮੰਮੀ ਤੁਸੀਂ ਫਿਕਰ ਨਾ ਕਰੋ, ਮੈਂ ਖੁਸ਼ ਹਾਂ। ਕਈ ਵਾਰ ਹਾਸਿਆਂ ਵਿੱਚੋਂ ਵੀ ਹੌਂਕਿਆਂ ਦੀਆਂ ਸਿਸਕੀਆਂ ਸੁਣਾਈ ਦੇ ਜਾਂਦੀਆਂ ਨੇ ਤੇ ਹੰਢਾਏ ਹੋਏ ਹੰਝੂ ਰੂਹ ਤੇ ਕੰਡਿਆਂ ਵਾਂਗ ਚੁੱਭਦੇ ਨੇ, ਪਰ ਫੇਰ ਵੀ ਇਨਸਾਨ ਨੂੰ ਮੁਸਕਰਾਹਟ ਦੀ ਚਾਦਰ ਆਪਣੇ ਚਿਹਰੇ ਤੇ ਸਜਾ ਕੇ ਰੱਖਣੀ ਹੀ ਪੈਂਦੀ ਹੈ ਤਾਂ ਕਿ ਲੋਕਾਂ ਦੀਆਂ ਨਜ਼ਰਾਂ ਤੋਂ ਉੱਭਰਦੇ ਪ੍ਰਸ਼ਨਾਂ ਤੋਂ ਖੁਦ ਦੇ ਜਜ਼ਬਾਤ ਨੂੰ ਹੋਰ ਛਲਨੀ ਹੋਣ ਤੋਂ ਬਚਾਇਆ ਜਾ ਸਕੇ। ਸ਼ਾਇਦ ਮੈਂ ਵੀ ਇਹੋ ਕਰ ਰਹੀ ਸਾਂ। ਦੋਹਾਂ ਪਾਸਿਆਂ ਦੀ ਰਜ਼ਾਮੰਦੀ ਤੋਂ ਬਾਅਦ ਮੌਕੇ ਤੇ ਹੀ ਸ਼ਗਨ ਪਾ ਗੱਲ ਪੱਕੀ ਕਰ ਦਿੱਤੀ ਗਈ। ਹੋਰ ਤਾਂ ਹੋਰ ਵਿਆਹ ਦੇ ਦਿਨ ਵੀ ਬੰਨ੍ਹ ਦਿੱਤੇ ਗਏ। ਪਰ ਪਹਿਲੇ ਰਿਸ਼ਤੇ ਦੇ ਨਾਸੂਰ ਮੈਨੂੰ ਅੱਧੀ ਅੱਧੀ ਰਾਤ ਹਲੂਣ ਕੇ ਜਗਾ ਦਿੰਦੇ ਤੇ ਮੈਂ ਉੱਭੜ ਵਾਹੇ ਉੱਠ ਬੈਠਦੀ। ਹੁਣ ਮੈਨੂੰ ਸ਼ੀਸ਼ਾ ਵੇਖਣਾ ਭੋਰਾ ਚੰਗਾ ਨਹੀਂ ਸੀ ਲੱਗਦਾ। ਮੈਨੂੰ ਸ਼ੀਸ਼ੇ ਵਿੱਚੋਂ ਕਦੇ ਜਸਵੰਤ ਦੀਆਂ ਘੂਰਦੀਆਂ ਅੱਖਾਂ ਨਜ਼ਰ ਆਉਂਦੀਆਂ ਤੇ ਕਦੇ ਹਰਿੰਦਰ ਦੀਆਂ। ਮੇਰਾ ਮਨ ਮੈਨੂੰ ਹਰ ਪਲ ਤਾੜਦਾ, ਝੱਲੀਏ, ਤੂੰ ਹਰਿੰਦਰ ਨਾਲ ਧੋਖਾ ਕਰਨ ਲੱਗੀ? ਤੇਰੇ ਮਨ ਚੋਂ ਤਾਂ ਹਾਲੇ ਜਸਵੰਤ ਨਹੀਂ ਗਿਆ, ਤੂੰ ਹਰਿੰਦਰ ਨੂੰ ਕਿੱਥੇ ਬਿਠਾਏਂਗੀ? ਜ਼ਿੰਦਗੀ ਦਾ ਕੁਝ ਪਤਾ ਨਹੀਂ ਹੁੰਦਾ। ਕਈ ਵਾਰ ਜ਼ਿੰਦਗੀ ਦੇ ਕੁਝ ਪਲ ਹੀ ਜ਼ਿੰਦਗੀ ਦੀ ਬਾਜ਼ੀ ਪਲਟ ਕੇ ਰੱਖ ਦਿੰਦੇ। ਪਤਾ ਨਹੀਂ ਮੌਤ ਕਦੋਂ ਕਿਸ ਨਾਲ ਕਿਹੜੀ ਖੇਡ ਖੇਡ ਜਾਵੇ। ਕਿਸੇ ਦੀ ਤਲੀ ਤੇ ਜ਼ਿੰਦਗੀ ਦੀ ਲਕੀਰ ਹੋਰ ਗੂੜ੍ਹੀ ਕਰ ਪਾਸਾ ਵੱਟ ਜਾਵੇ ਤੇ ਕਿਸੇ ਦੀ ਤਲੀ ਤੇ ਆਪਣੇ ਨਾਂ ਦੇ ਹਰਫਾਂ ਦੀ ਮੋਹਰ ਪੱਕੀ ਕਰ ਜਾਵੇ। ਇਹ ਮੌਤ ਤੇ ਜ਼ਿੰਦਗੀ ਦੀ ਕਸ਼ਮਕਸ਼ ਹੈ ਜਿਸ ਵਿੱਚ ਇਨਸਾਨ ਵਿਚਰਦਾ ਹੈ, ਪਰ ਨਾ ਤਾਂ ਕਦੇ ਸਮਝ ਸਕਿਆ ਤੇ ਨਾ ਹੀ ਸਮਝ ਸਕੇਗਾ।
ਭਾਵੇਂ ਇਨਸਾਨ ਆਪਣੇ ਆਪ ਨੂੰ ਜਿੰਨਾ ਮਰਜ਼ੀ ਸਮਝਦਾਰ ਹੋਣ ਦੀ ਹਾਮੀ ਭਰਦਾ ਰਹੇ, ਪਰ ਜਜ਼ਬਾਤ ਦੀ ਹੱਟ ਤੇ ਜਜ਼ਬਾਤ ਦੇ ਸੌਦੇ ਦਾ ਮੁੱਲ ਜਜ਼ਬਾਤ ਹੀ ਤੈਅ ਕਰਦੇ ਨੇ। ਮਨ ਦੇ ਵਲਵਲੇ ਕਦੋਂ ਉੱਠਣ, ਮਨ ਦੀਆਂ ਕੰਧਾਂ ਨਾਲ ਟਕਰਾ ਕੇ ਕਦੋਂ ਕਿੱਧਰ ਮੋੜਾ ਪਾ ਦੇਣ, ਇਹ ਵੀ ਕੁਝ ਕੁ ਪਲਾਂ ਦਾ ਹੀ ਹਿਸਾਬ ਕਿਤਾਬ ਹੁੰਦਾ ਹੈ। ਸ਼ਾਇਦ ਇਹੋ ਹਿਸਾਬ ਕਿਤਾਬ ਮੇਰੇ ਪਿਓ ਦੇ ਸਾਹਮਣੇ ਅੱਡੀਆਂ ਚੁੱਕੀ ਖੜਾ ਸੀ। ਉਸ ਤੋਂ ਜ਼ਿਆਦਾ ਖੁਸ਼ੀ ਸ਼ਾਇਦ ਸਾਂਭੀ ਨਾ ਗਈ। ਬ੍ਰੇਨ ਹੈਮਰੇਜ ਵਰਗੇ ਤੂਫਾਨ ਨੇ ਉਸ ਨੂੰ ਹਸਪਤਾਲ ਦੇ ਬੈੱਡ ਤੇ ਜਾ ਸੁੱਟਿਆ। ਡਾਕਟਰਾਂ ਨੇ ਹਾਲਾਤ ਕਾਬੂ ਤੋਂ ਬਾਹਰ ਹੁੰਦੇ ਵੇਖ ਪੀਜੀਆਈ ਰੈਫਰ ਕਰ ਦਿੱਤਾ। ਪੀਜੀਆਈ ਵਿੱਚ ਵੀ ਉਸ ਦੀ ਹਾਲਤ ਨਾਜ਼ੁਕ ਬਣੀ ਰਹੀ। ਮਹੀਨਾ ਭਰ ਪੀਜੀਆਈ ਬੈਠਣ ਤੋਂ ਬਾਅਦ ਡਾਕਟਰਾਂ ਦੇ ਦਿੱਤੇ ਜਵਾਬ ਨੇ ਸਾਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਅਖੀਰ ਉਹੀ ਹੋਇਆ ਜਿਹਦਾ ਡਰ ਸੀ। ਤੁਰ ਗਿਆ ਮੇਰਾ ਪਿਓ ਗੁਰਬਖਸ਼ ਸਿੰਘ ਸਭ ਨੂੰ ਰੋਂਦਿਆਂ ਕੁਰਲਾਉਂਦਿਆਂ ਹੋਇਆਂ ਛੱਡ ਕੇ। ਡਾਕਟਰ ਦੇ ਕਹੇ ਬੋਲਾਂ ਦਾ ਮੈਨੂੰ ਤਾਂ ਯਕੀਨ ਹੀ ਨਹੀਂ ਸੀ ਆ ਰਿਹਾ। ਮੈਂ ਵਾਰ-ਵਾਰ ਇਹੋ ਸੋਚਦੀ ਕਿ ਕਿਸੇ ਹੋਰ ਗੁਰਬਖਸ਼ ਸਿੰਘ ਦੀ ਗੱਲ ਹੋ ਰਹੀ ਹੈ, ਪਰ ਸੱਚ ਤਾਂ ਸੱਚ ਹੀ ਹੁੰਦਾ ਤੇ ਉਸ ਨੂੰ ਮੰਨਣਾ ਹੀ ਪੈਂਦਾ। ਜਦੋਂ ਮੈਂ ਆਪਣੇ ਪਿਓ ਗੁਰਬਖਸ਼ ਸਿੰਘ ਨੂੰ ਲਾਸ਼ ਬਣਿਆ ਵੇਖਿਆ ਤਾਂ ਇੱਕ ਵਾਰ ਤਾਂ ਮੈਂ ਦਹਿਲ ਗਈ। ਮੇਰੀਆਂ ਅੱਖਾਂ ਮੂਹਰੇ ਆਪਣੀ ਮਾਂ ਤੇ ਦਾਦੀ ਦੇ ਚਿਹਰੇ ਘੁੰਮਣ ਲੱਗੇ। ਮੈਂ ਕਮਲਿਆਂ ਵਾਂਗੂ ਕਦੇ ਆਪਣੇ ਵੀਰ ਗੁਰਬਾਜ਼ ਨੂੰ ਚੁੱਪ ਕਰਾਉਣ ਲੱਗਦੀ ਤੇ ਕਦੇ ਆਪਣੀ ਭੈਣ ਖੁਸ਼ੀ ਦੇ ਹੰਝੂ ਪੂੰਝਦੀ ਤੇ ਕਹਿੰਦੀ, ਘਬਰਾਓ ਨਾ, ਤੁਹਾਨੂੰ ਰੋਂਦਿਆਂ ਵੇਖ ਡੈਡੀ ਜੀ ਨੇ ਵੀ ਰੋਣ ਲੱਗ ਜਾਣਾ, ਸੌਂ ਲੈਣ ਦਿਓ ਡੈਡੀ ਨੂੰ। ਕਿੰਨੇ ਦਿਨ ਹੋ ਗਏ ਢੰਗ ਨਾਲ ਸੌਂ ਕੇ ਨਹੀਂ ਵੇਖਿਆ। ਵੇਖ ਖੁਸ਼ੀ, ਕਿੰਜ ਡੈਡੀ ਦਾ ਸਾਰਾ ਸਰੀਰ ਪਰੋਨਿਆ ਪਿਆ ਸੂਈਆਂ ਨੇ। ਅੱਜ ਵੇਖ ਕਿੰਨੀ ਚੈਨ ਨਾਲ ਸੁੱਤੇ ਪਏ। ਮੈਂ ਰੋਂਦੀ ਰੋਂਦੀ ਲਾਸ਼ ਬਣੇ ਪਏ ਆਪਣੇ ਪਿਓ ਵੱਲ ਵੇਖ ਕੇ ਆਖਣ ਲੱਗੀ, ਡੈਡੀ, ਮੰਮੀ ਅਤੇ ਦਾਦੀ ਨੂੰ ਕੀ ਕਹੀਏ ਜਾ ਕੇ? ਮੈਂ ਤਾਂ ਰੋਜ਼ ਉਹਨਾਂ ਨੂੰ ਇਹੋ ਆਖ ਕੇ ਘਰੋਂ ਨਿਕਲਦੀ ਸਾਂ ਕਿ ਡੈਡੀ ਹੁਣ ਠੀਕ ਹੋ ਰਹੇ ਨੇ, ਛੇਤੀ ਹੀ ਘਰ ਆ ਜਾਣਗੇ। ਅੱਜ ਕਿਵੇਂ ਲੈ ਕੇ ਜਾਈਏ ਤੁਹਾਨੂੰ ਘਰ ਇਸ ਹਾਲਤ ਵਿੱਚ? ਮੈਂ ਥੋੜੀ ਦੇਰ ਬਾਅਦ ਹੌਸਲੇ ਦੇ ਨਾਲ ਖੁਸ਼ੀ ਤੇ ਗੁਰਬਾਜ਼ ਨੂੰ ਚੁੱਪ ਕਰਾਉਣ ਲੱਗੀ। ਜਦੋਂ ਅਸੀਂ ਡੈਡੀ ਜੀ ਨੂੰ ਘਰ ਲੈ ਕੇ ਗਏ ਤਾਂ ਸਾਡੀ ਬੇਬੇ ਤੇ ਮਾਂ ਆਪਣੀ ਸੁੱਧ ਬੁੱਧ ਖੋ ਬੈਠੀਆਂ। ਬੇਬੇ ਮੇਰੀ ਮਾਂ ਦੇ ਸਿਰ ਤੇ ਹੱਥ ਫੇਰਦੇ ਹੋਏ ਵਾਰ-ਵਾਰ ਇੱਕੋ ਗੱਲ ਦੁਹਰਾ ਰਹੀ ਸੀ, ਧੀਏ, ਮੈਂ ਤਾਂ ਰੰਡੇਪਾ ਝੱਲਿਆ ਸਾਰੀ ਉਮਰ ਦਾ, ਪਰ ਰੱਬ ਨੇ ਤੇਰੇ ਵੀ ਮੇਰੇ ਵਰਗੇ ਹੀ ਲੇਖ ਲਿਖ ਦਿੱਤੇ। ਰੱਬ ਨੇ ਠੀਕ ਨਹੀਂ ਕੀਤਾ। ਹਾਏ ਓ ਰੱਬਾ, ਮਸਾਂ ਮਸਾਂ ਤਾਂ ਭੁੱਲੀ ਸੀ ਮੈਂ ਪਹਿਲੇ ਜ਼ਖਮਾਂ ਨੂੰ, ਤੂੰ ਇਸ ਬੁਢਾਪੇ 'ਚ ਫੇਰ ਪਟਕਾ ਕੇ ਮਾਰਿਆ। ਕੁਲਜੀਤ ਮੇਰੀ ਮਾਂ ਤੇ ਕਦੇ ਗੁਰਬਾਜ਼ ਨੂੰ, ਕਦੇ ਖੁਸ਼ੀ ਤੇ ਮੈਨੂੰ ਕੁੱਟ-ਕੁੱਟ ਕੇ ਜੱਫੀਆਂ ਪਾਈ ਜਾਵੇ। ਕਿੱਥੇ ਛੱਡ ਆਏ ਆਪਣੇ ਡੈਡੀ ਨੂੰ? ਤੁਸੀਂ ਤਾਂ ਕਹਿੰਦੇ ਸੀ ਡੈਡੀ ਹੁਣ ਠੀਕ ਹੈ, ਛੇਤੀ ਹੀ ਘਰ ਆ ਜਾਣਗੇ। ਮੈਨੂੰ ਝੂਠ ਬੋਲਦੇ ਰਹੇ, ਮਹੀਨਾ ਹੋ ਗਿਆ ਉਡੀਕਦੀ ਨੂੰ।
ਹੁਣ ਲੈ ਕੇ ਆਏ, ਉਹ ਵੀ ਇਸ ਤਰ੍ਹਾਂ। ਮੇਰੀ ਮਾਂ ਕੁਲਜੀਤ ਦੀਆਂ ਤਾਹਾਂ ਸੁਣ ਸਾਰੇ ਪਿੰਡ ਦੀਆਂ ਤਾਹਾਂ ਨਿਕਲ ਗਈਆਂ। ਸਭ ਦੀਆਂ ਅੱਖਾਂ 'ਚ ਅੱਥਰੂ ਸਨ। ਸਿਵਾ ਮੱਘ ਗਿਆ ਤੇ ਹਫ਼ਤੇ ਕੁ ਬਾਅਦ ਭੋਗ ਵੀ ਪੈ ਗਿਆ। ਸਭ ਕੁਝ ਛੇਤੀ ਛੇਤੀ ਨਿਬੜ ਰਿਹਾ ਸੀ, ਪਰ ਮੇਰੀ ਮਾਂ ਕੁਲਜੀਤ ਤੇ ਬਖਸ਼ੀਸ਼ ਕੌਰ ਲਈ ਤਾਂ ਜ਼ਿੰਦਗੀ ਜਿਵੇਂ ਰੁਕ ਗਈ ਸੀ। ਮੈਂ ਕਦੀ ਮਾਂ ਨੂੰ ਸੰਭਾਲਦੀ, ਕਦੇ ਦਾਦੀ ਨੂੰ ਤੇ ਕਦੇ ਛੋਟੇ ਭੈਣ ਭਰਾ ਨੂੰ ਦਿਲਾਸੇ ਦਿੰਦੀ। ਇਸ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਮੈਂ ਬਹੁਤ ਸਮਝਦਾਰ ਬਣ ਗਈ ਸੀ, ਜਿਹੜੀ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਸੋਹਲ ਮੋਢਿਆਂ ਤੇ ਚੁੱਕ ਆਪਣੇ ਹੰਝੂਆਂ ਤੇ ਹੌਂਕਿਆਂ ਨੂੰ ਅੰਦਰ ਹੀ ਅੰਦਰ ਜਜ਼ਬ ਕਰ ਰਹੀ ਸੀ। ਆਪਣੇ ਹਟਕੋਰਿਆਂ ਤੇ ਹਾਵਿਆਂ ਨੂੰ ਕਾਲਜੇ ਅੰਦਰ ਕੁੱਟ ਲਿਆ ਸੀ ਮੈਂ। ਇਹਨਾਂ ਮਾੜੇ ਦਿਨਾਂ ਵਿੱਚ ਜਗਤਾਰ ਮਾਸਟਰ ਜੀ ਨੇ ਵੀ ਸਾਡੇ ਪੂਰੇ ਪਰਿਵਾਰ ਦਾ ਬਹੁਤ ਸਾਥ ਦਿੱਤਾ। ਉਹਨਾਂ ਪੂਰੀ ਰੂਹ ਨਾਲ ਆਪਣੀ ਦੋਸਤੀ ਦਾ ਫਰਜ਼ ਨਿਭਾਇਆ। ਮੇਰੇ ਨਾਲ ਬਹੁਤ ਨੱਠ ਭੱਜ ਕੀਤੀ। ਜਦੋਂ ਮੇਰੇ ਡੈਡੀ ਜੀ ਪੀਜੀਆਈ ਵਰਗੇ ਵੱਡੇ ਹਸਪਤਾਲ ਵਿੱਚ ਦਾਖਲ ਸਨ, ਉਦੋਂ ਵੀ ਉਹ ਕਦੇ ਡਾਕਟਰਾਂ ਨੂੰ ਮਿਲਦੇ ਤੇ ਕਦੇ ਟੈਸਟਾਂ ਦੀਆਂ ਰਿਪੋਰਟਾਂ ਲੈਣ ਲਈ ਕਤਾਰ ਵਿੱਚ ਲੱਗੇ ਹੁੰਦੇ। ਵੇਲੇ ਕੁਵੇਲੇ ਉਹ ਡਿਊਟੀ ਤੋਂ ਬਾਅਦ ਹਸਪਤਾਲ ਪਹੁੰਚ ਹੀ ਜਾਂਦੇ। ਇਹਨਾਂ ਦਿਨਾਂ ਵਿੱਚ ਛੁੱਟੀ ਵਾਲੇ ਦਿਨ ਵੀ ਉਹਨਾਂ ਘਰ ਰਹਿ ਕੇ ਨਹੀਂ ਸੀ ਵੇਖਿਆ। ਭਾਵੇਂ ਮੇਰੇ ਪਿਓ ਦੀ ਸਿਹਤਯਾਬੀ ਲਈ ਉਹਨਾਂ ਨੇ ਪੂਰੀ ਵਾਹ ਲਾ ਦਿੱਤੀ, ਪਰ ਜਦ ਆਪਣੇ ਹੱਥ ਵੱਸ ਕੁਝ ਨਾ ਹੋਵੇ ਤਾਂ ਬੰਦਾ ਕੀ ਕਰੇ। ਸਿਵਿਆਂ ਦੀ ਰਾਖ ਅਜੇ ਠੰਡੀ ਵੀ ਨਹੀਂ ਸੀ ਹੋਈ ਕਿ ਮੇਰੇ ਸਹੁਰੇ ਘਰੋਂ ਸੁਨੇਹੇ ਆਉਣੇ ਸ਼ੁਰੂ ਹੋ ਗਏ। ਵਿਚੋਲੇ ਦੀ ਰਾਏ ਸੀ ਕਿ ਮੈਂ ਗੁਰਬਖਸ਼ ਸਿੰਘ ਦੀ ਜੇਠੀ ਧੀ ਹਾਂ, ਇਸ ਲਈ ਤਰਸ ਆਧਾਰ ਤੇ ਨੌਕਰੀ ਦੀ ਅਸਲੀ ਹੱਕਦਾਰ ਮੈਂ ਹੀ ਹਾਂ। ਮੇਰੇ ਸਹੁਰੇ ਦਬਾਅ ਬਣਾ ਰਹੇ ਸਨ ਕਿ ਹਰ ਹੀਲੇ ਨੌਕਰੀ ਮੈਨੂੰ ਹੀ ਮਿਲੇ। ਭਾਵੇਂ ਘਰ ਵਿੱਚ ਮੇਰੇ ਲਈ ਨੌਕਰੀ ਤੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਬੇਬੇ ਤਾਂ ਇਹੋ ਚਾਹੁੰਦੀ ਸੀ ਕਿ ਰਿਸ਼ਤਾ ਕਿਸੇ ਵੀ ਤਰ੍ਹਾਂ ਸਿਰੇ ਚੜ੍ਹ ਜਾਏ, ਕਿਉਂਕਿ ਮੇਰੇ ਪਿਓ ਗੁਰਬਖਸ਼ ਸਿੰਘ ਨੇ ਜਾਂਦੇ ਵਾਰ ਆਪਣੇ ਹੱਥੀਂ ਸ਼ਗਨ ਪਾਇਆ ਸੀ। ਗੁਰਬਾਜ਼ ਤੇ ਖੁਸ਼ੀ ਵੀ ਮਾਂ ਤੇ ਬੇਬੇ ਨਾਲ ਸਹਿਮਤ ਸਨ, ਪਰ ਮੈਨੂੰ ਕੌਣ ਸਮਝਾਉਂਦਾ? ਮੈਂ ਵਿਚੋਲੇ ਦੀ ਇਸ ਗੱਲ ਤੇ ਅੜ ਗਈ। ਮੇਰਾ ਕਹਿਣਾ ਸੀ ਕਿ ਮੈਂ ਆਪਣੇ ਭਰਾ ਦਾ ਹੱਕ ਨਹੀਂ ਖੋ ਸਕਦੀ। ਮੇਰੇ ਭਰਾ ਤੇ ਛੋਟੀ ਭੈਣ ਮਾਂ ਤੇ ਦਾਦੀ ਦੀਆਂ ਜ਼ਿੰਮੇਵਾਰੀਆਂ ਹਨ। ਮੈਂ ਰੰਗਲੀ ਮਹਿੰਦੀ ਦੀ ਖੁਸ਼ਬੂ ਅਤੇ ਲਾਲ ਚੂੜੇ ਦੀ ਛਣਕਾਰ ਹੇਠ ਆਪਣੇ ਭਰਾ ਦੇ ਭਵਿੱਖ ਨੂੰ ਦਰੜ ਕੇ ਅੱਗੇ ਕਿਵੇਂ ਲੰਘਦੀ? ਮੈਂ ਵਿਚੋਲੇ ਨੂੰ ਸਾਫ਼ ਆਖ ਦਿੱਤਾ ਕਿ ਮੈਂ ਆਪਣੇ ਭਰਾ ਨੂੰ ਨੌਕਰੀ ਮਿਲਣ ਤੋਂ ਬਾਅਦ ਹੀ ਵਿਆਹ ਬਾਰੇ ਸੋਚਾਂਗੀ, ਆਪਣੇ ਭਰਾ ਦੇ ਹੱਕ ਤੇ ਡਾਕਾ ਨਹੀਂ ਮਾਰ ਸਕਦੀ। ਹਰਿੰਦਰ ਦੇ ਫੋਨ ਨੇ ਮੈਨੂੰ ਇੰਜ ਹਲੂਣ ਕੇ ਰੱਖ ਦਿੱਤਾ ਜਿਵੇਂ ਮੇਰੀ ਰੂਹ ਤੇ ਇੱਕ ਛਾਲਾ ਹੋਰ ਤੇਜ਼ੀ ਨਾਲ ਉੱਭਰ ਕੇ ਫਿਸ ਗਿਆ ਹੋਵੇ। ਉਹਨੇ ਫੋਨ ਤੇ ਮੈਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਆਖ ਸੁਣਾਇਆ, ਜੇਕਰ ਤੁਸੀਂ ਇਹ ਨੌਕਰੀ ਹਾਸਲ ਨਹੀਂ ਕਰ ਸਕਦੇ ਤਾਂ ਮੇਰੀ ਜ਼ਿੰਦਗੀ 'ਚ ਪਤਨੀ ਦਾ ਦਰਜਾ ਵੀ ਹਾਸਲ ਨਹੀਂ ਕਰ ਸਕਦੇ। ਇਸ ਰਿਸ਼ਤੇ ਤੋਂ ਮੇਰਾ ਇਨਕਾਰ ਹੀ ਸਮਝਿਆ ਜਾਵੇ।
ਹਰਿੰਦਰ ਦੀ ਗੱਲ ਸੁਣ ਮੈਂ ਮੁਸਕਰਾ ਪਈ ਤੇ ਸਹਿ ਸੁਭਾਅ ਮੇਰੇ ਮੂੰਹੋਂ ਨਿਕਲਿਆ, ਸ਼ੁਕਰੀਆ ਜੀ, ਤੁਸੀਂ ਮੇਰੀਆਂ ਅੱਖਾਂ ਤੋਂ ਛੇਤੀ ਹੀ ਭਰੋਸੇ ਦੀ ਪੱਟੀ ਲਾਹ ਦਿੱਤੀ। ਮੈਂ ਤੁਹਾਡੇ ਕੋਲੋਂ ਬਹੁਤ ਉਮੀਦਾਂ ਲਾਈ ਬੈਠੀ ਸਾਂ ਕਿ ਤੁਸੀਂ ਮੈਨੂੰ ਸਮਝੋਗੇ, ਮੇਰੇ ਨਾਲ ਤੁਰੋਗੇ, ਇਸ ਦੁਨੀਆ ਵਰਗੇ ਬਣ ਕੇ ਨਹੀਂ ਸਗੋਂ ਮੇਰੀ ਰੂਹ ਦੇ ਹਾਣੀ ਬਣ ਕੇ। ਪਰ ਅਫਸੋਸ, ਮੈਂ ਤੇ ਇੱਕ ਰਾਹ ਦੇ ਰੋੜੇ ਨੂੰ ਹੀ ਆਪਣੀ ਮੰਜ਼ਿਲ ਸਮਝ ਬੈਠੀ ਸੀ। ਫਿਰ ਵੀ ਰੱਬ ਦਾ ਸ਼ੁਕਰ ਹੈ, ਰਾਹ ਦਾ ਰੋੜਾ ਆਪਣੇ ਆਪ ਹੀ ਖਿਸਕ ਗਿਆ ਮੈਥੋਂ ਦੂਰ। ਇਹ ਆਖ ਮੈਂ ਫੋਨ ਕੱਟ ਦਿੱਤਾ ਤੇ ਨਾਲ ਹੀ ਵੱਢ ਸੁੱਟੀ ਉਸ ਰਿਸ਼ਤੇ ਦੀ ਤਾਰ ਵੀ ਜਿਹੜੀ ਲਾਲਚ ਦੀਆਂ ਤੰਦਾਂ ਨਾਲ ਲਿਪਟੀ ਪਈ ਸੀ। ਮੈਂ ਭੱਜ ਦੌੜ ਕਰ ਗੁਰਬਾਜ਼ ਨੂੰ ਨੌਕਰੀ ਵਾਲਾ ਬਣਾ ਹੀ ਦਿੱਤਾ। ਆਪ ਵੀ ਹਰੇਕ ਟੈਸਟ ਦਿੰਦੀ। ਰੱਬ ਨੇ ਮੇਰੀ ਵੀ ਛੇਤੀ ਹੀ ਸੁਣ ਲਈ। ਮੈਂ ਇੱਕ ਸਰਕਾਰੀ ਸਕੂਲ ਵਿੱਚ ਅਧਿਆਪਕ ਦੀ ਪੋਸਟ ਤੇ ਭਰਤੀ ਹੋ ਗਈ। ਇਹ ਉਹੀ ਸਕੂਲ ਸੀ ਜਿੱਥੇ ਜਗਤਾਰ ਮਾਸਟਰ ਜੀ ਪਿਛਲੇ ਕਈ ਸਾਲਾਂ ਤੋਂ ਪੜ੍ਹਾ ਰਹੇ ਸਨ। ਘਰ ਵਿੱਚ ਕਾਫੀ ਚਿਰ ਮਗਰੋਂ ਖੁਸ਼ੀਆਂ ਨੇ ਲੁੱਡੀਆਂ ਪਾਈਆਂ ਤੇ ਸਭ ਦੇ ਚਿਹਰੇ ਤੇ ਮੁਸਕਰਾਹਟ ਦੀਆਂ ਲਕੀਰਾਂ ਉੱਭਰੀਆਂ। ਬੇਬੇ ਬਖਸ਼ੀਸ਼ ਕੌਰ ਤੇ ਮੇਰੀ ਮਾਂ ਕੁਲਜੀਤ ਮੁੜ ਜ਼ਿੰਦਗੀ ਦੀਆਂ ਲੀਹਾਂ ਤੇ ਤੁਰਨ ਲੱਗੀਆਂ। ਮੈਂ ਅਕਸਰ ਆਖਦੀ, ਲੱਗਦਾ ਹੈ ਮੇਰੇ ਡੈਡੀ ਜੀ ਰੱਬ ਕੋਲ ਹੀ ਮੰਜੀ ਡਾਹ ਕੇ ਬੈਠੇ ਨੇ ਤੇ ਉਹੀ ਸਾਡੀਆਂ ਸਿਫਾਰਸ਼ਾਂ ਕਰ ਕਰ ਖੁਸ਼ੀਆਂ ਨੂੰ ਸਾਡੇ ਵੱਲ ਧੱਕ ਰਹੇ ਨੇ ਤੇ ਚਾਨਣ ਦੀਆਂ ਪੀਂਘਾਂ ਸਾਡੇ ਦਰਾਂ ਤੇ ਵੀ ਹੁਲਾਰੇ ਲੈਣ ਲੱਗੀਆਂ, ਨਹੀਂ ਤਾਂ ਸਾਡੇ ਬਨੇਰੇ ਹਨੇਰਿਆਂ ਨੇ ਹੀ ਮੱਲੇ ਸਨ। ਮੇਰੇ ਲਈ ਮੁੜ ਰਿਸ਼ਤੇ ਆਉਣੇ ਸ਼ੁਰੂ ਹੋ ਗਏ, ਪਰ ਮੈਂ ਅਜੇ ਪਹਿਲੇ ਦੋ ਰਿਸ਼ਤਿਆਂ ਦੀ ਰਾਖ ਦੇ ਕਣਾਂ ਨੂੰ ਆਪਣੀ ਰੂਹ ਨਾਲੋਂ ਨਿਖੇੜਨ ਵਿੱਚ ਸਫਲ ਨਹੀਂ ਹੋ ਸਕੀ ਸੀ। ਇਸ ਲਈ ਕਿਸੇ ਵੀ ਨਵੇਂ ਰਿਸ਼ਤੇ ਵਿੱਚ ਬੱਝਣ ਲਈ ਤਿਆਰ ਨਹੀਂ ਸਾਂ। ਮੇਰੀ ਬੇਬੇ ਬਖਸ਼ੀਸ਼ ਕੌਰ ਹਮੇਸ਼ਾ ਆਖਦੀ, ਧੀਏ ਹਾਂ ਕਰਦੇ, ਤੈਥੋਂ ਬਾਅਦ ਖੁਸ਼ੀ ਲਈ ਵੀ ਘਰ-ਬਾਰ ਲੱਭਣਾ ਹੈ, ਉਹਦੇ ਵੀ ਹੱਥ ਪੀਲੇ ਕਰਨੇ ਆ, ਗੁਰਬਾਜ਼ ਦੇ ਸਿਰੋਂ ਭਾਰ ਕੁਝ ਹੌਲਾ ਹੋ ਸਕੇ। ਬੇਬੇ ਦੀ ਗੱਲ ਸੁਣ ਮੈਂ ਝੱਟ ਆਖ ਦਿੰਦੀ, ਖੁਸ਼ੀ ਦਾ ਸਾਕ ਕਰ ਦਿਓ, ਮੈਂ ਕਦੋਂ ਮਨਾ ਕੀਤਾ, ਮੇਰੇ ਬਾਰੇ ਬਹੁਤਾ ਨਾ ਸੋਚਿਆ ਕਰੋ। ਮੇਰੀਆਂ ਐਦਾਂ ਦੀਆਂ ਗੱਲਾਂ ਸੁਣ ਮੇਰੀ ਮਾਂ ਕੁਲਜੀਤ ਮੇਰੇ ਬੁੱਲ੍ਹਾਂ ਤੇ ਹੱਥ ਧਰ ਦਿੰਦੀ ਤੇ ਆਖਦੀ, ਘਰ ਬੈਠੀਆਂ ਧੀਆਂ ਨੂੰ ਵੇਖ ਮਾਪਿਆਂ ਨੂੰ ਫਿਕਰ ਦਿਨ ਰਾਤ ਵੱਢ ਵੱਢ ਖਾਂਦਾ ਧੀਏ। ਲੋਕਾਂ ਦੇ ਮੂੰਹ ਕਿਹੜੇ ਫੜ ਹੁੰਦੇ ਆ, ਇੱਥੇ ਖੰਭਾਂ ਦੀਆਂ ਡਾਰਾਂ ਬਣਨ ਨੂੰ ਕਿਹੜੀ ਦੇਰ ਲੱਗਦੀ ਹੈ। ਉਂਝ ਵੀ ਲੋਕਾਂ ਦੀਆਂ ਨਜ਼ਰਾਂ ਪੁੱਛਣ ਤੋਂ ਨਹੀਂ ਟਲਦੀਆਂ ਕਿ ਵੱਡੀ ਕੁੜੀ ਦਾ ਸਾਕ ਕਿਉਂ ਨਹੀਂ ਹੁੰਦਾ। ਅਸੀਂ ਤਾਂ ਪਹਿਲਾਂ ਹੀ ਦੋ ਵਾਰ ਲੋਕਾਂ ਦੀ ਹੀ ਹੀ ਸੁਣ ਚੁੱਕੇ ਹਾਂ, ਹੁਣ ਹੋਰ ਨਹੀਂ। ਮੈਂ ਆਪਣੀ ਮਾਂ ਦੇ ਗਲ ਵਿੱਚ ਬਾਹਾਂ ਪਾ ਕੇ, ਮਾਂ ਲੋਕਾਂ ਦੀ ਮੈਨੂੰ ਪਰਵਾਹ ਨਹੀਂ, ਅੱਜ ਤਾਈਂ ਲੋਕ ਸਾਡੇ ਨਾਲ ਕਿੱਥੇ ਖੜੇ। ਰਹੀ ਗੱਲ ਵਿਆਹ ਦੀ, ਵਿਆਹ ਤਾਂ ਮੈਂ ਵੀ ਕਰਾਉਂਗੀ, ਜ਼ਰੂਰ ਕਰਾਉਂਗੀ, ਕੁਆਰੀ ਨਹੀਂ ਮਰਨ ਲੱਗੀ, ਪਰ ਖੁਸ਼ੀ ਦੇ ਵਿਆਹ ਤੋਂ ਬਾਅਦ।
ਮੇਰੀ ਇਸ ਗੱਲ ਨੇ ਮੇਰੀ ਮਾਂ ਕੁਲਜੀਤ ਦੇ ਫਿਕਰਾਂ ਨੂੰ ਥੋੜ੍ਹਾ ਜਿਹਾ ਪਾਸੇ ਕਰ ਦਿੱਤਾ। ਮੇਰੀ ਮਾਂ ਹੁਣ ਹਰ ਵੇਲੇ ਆਪਣੇ ਆਪ ਵਿੱਚ ਹੀ ਉਲਝੀ ਰਹਿੰਦੀ। ਮੇਰੇ ਪਿਓ ਦੇ ਹੁੰਦਿਆਂ ਉਹਨੂੰ ਕੋਈ ਬਹੁਤੀ ਫਿਕਰ ਨਹੀਂ ਸੀ ਧੀਆਂ ਪੁੱਤਾਂ ਦੇ ਵਿਆਹਾਂ ਦੀ। ਉਹਨੂੰ ਪਤਾ ਸੀ ਜੋ ਕਰਨਾ ਸਾਡੇ ਪਿਓ ਨੇ ਦੇਖ ਪਰਖ ਕੇ ਹੀ ਕਰਨਾ। ਬੰਦਾ ਬਾਹਰ ਸੌ ਜਗ੍ਹਾ ਘੁੰਮਦਾ ਫਿਰਦਾ ਤੇ ਘੋਖ ਰੱਖਦਾ ਕਿ ਕੋਈ ਕਿੱਦਾਂ ਦਾ ਹੈ। ਨਾਲੇ ਧੀਆਂ ਪੁੱਤਾਂ ਨੂੰ ਪਿਓ ਦਾ ਸੌ ਡਰ ਹੁੰਦਾ, ਪਰ ਹੁਣ ਤਾਂ ਸਾਰੀ ਕਬੀਲਦਾਰੀ ਉਹਦੇ ਗਲ ਪੈ ਗਈ ਸੀ। ਉਹ ਹਰ ਵੇਲੇ ਸੋਚਦੀ, ਕਿਹਦੇ ਵੱਲ ਵੇਖਾਂ ਆਪਣੀ ਕਬੀਲਦਾਰੀ ਲਈ? ਭੈਣ ਭਰਾਵਾਂ ਕੋਲ ਵੀ ਕਿੱਥੇ ਵੇਹਲ, ਸਾਰੇ ਆਪੋ ਆਪਣੇ ਘਰਾਂ ਦੇ ਕੰਮ ਧੰਦਿਆਂ ਵਿੱਚ ਫਸੇ ਹੋਏ। ਮੇਰਾ ਗੁਰਬਾਜ਼ ਇਕੱਲਾ ਰਹਿ ਗਿਆ ਵਿਚਾਰਾ। ਜੇ ਧੀਆਂ ਆਪਣੇ ਹੱਥੀਂ ਵਿਆਹ ਜਾਂਦਾ ਇਹਨਾਂ ਦਾ ਪਿਓ ਤਾਂ ਇੰਨਾ ਫਿਕਰ ਨਹੀਂ ਸੀ ਹੋਣਾ। ਹੁਣ ਤਾਂ ਦਿਨ ਰਾਤ ਮੁਟਿਆਰ ਧੀਆਂ ਨੂੰ ਵੇਖ-ਵੇਖ ਜਾਨ ਸੁੱਕਦੀ ਰਹਿੰਦੀ ਹੈ। ਖੁਸ਼ੀ ਦੀ ਤਾਂ ਹਾਲੇ ਫੇਰ ਘੱਟ ਫਿਕਰ ਹੁੰਦੀ ਹੈ, ਪਰ ਮੁਸਕਾਨ ਨੂੰ ਕਿਵੇਂ ਸਮਝਾਵਾਂ? ਪਹਿਲਾਂ ਹੀ ਦੋ ਵਾਰ ਸਾਕ ਹੁੰਦਾ ਹੁੰਦਾ ਰਹਿ ਗਿਆ, ਹੁਣ ਆਪ ਨਹੀਂ ਮੰਨਦੀ। ਪਤਾ ਨਹੀਂ ਰੱਬ ਨੇ ਕਿੱਥੇ ਇਹਦੇ ਸੰਜੋਗ ਲਿਖੇ। ਮੇਰੀ ਮਾਂ ਦੇ ਫਿਕਰ ਉਹਦੀ ਸਿਹਤ ਨੂੰ ਘੁਣ ਵਾਂਗ ਖਾਣ ਲੱਗੇ। ਥੋੜ੍ਹੇ ਦਿਨਾਂ ਵਿੱਚ ਹੀ ਉਹ ਅੱਧੀ ਰਹਿ ਗਈ। ਬੇਬੇ ਬਥੇਰਾ ਸਮਝਾਉਂਦੀ ਕਿ ਧੀਏ ਆਪਣੀ ਸਿਹਤ ਵੀ ਵੇਖ, ਜੇ ਤੈਨੂੰ ਕੁਝ ਵੀ ਹੋ ਗਿਆ ਤਾਂ ਮੈਂ ਕਾਹਦੇ ਜੋਗੀ, ਮੈਥੋਂ ਨਹੀਂ ਹੁਣ ਹੋਰ ਦੁੱਖ ਝੱਲ ਹੋਣੇ। ਮੇਰੀ ਮਾਂ ਦੇ ਦਿਲ ਨੂੰ ਕੌਣ ਸਮਝਾਵੇ, ਜਿਹਦੀ ਧੜਕਣ ਮਿੰਟਾਂ ਦੇ ਵਿੱਚ ਵਧਣ ਲੱਗਦੀ। ਕੋਈ ਚੰਗੀ ਮਾੜੀ ਗੱਲ ਸਹਾਰਨੀ ਉਹਦੇ ਲਈ ਬਹੁਤ ਔਖੀ ਹੋ ਜਾਂਦੀ। ਮੇਰੇ ਪਿਓ ਦੀ ਮੌਤ ਦਾ ਸਦਮਾ ਉਹਨੂੰ ਅੰਦਰੋਂ ਹੀ ਅੰਦਰ ਦਿਨ ਬ ਦਿਨ ਕਮਜ਼ੋਰ ਕਰੀ ਜਾਂਦਾ ਸੀ। ਬਾਕੀ ਅਗਲੀ ਕੜੀ ਵਿੱਚ।